ਕਰਤੀ ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harjeet Singh Bhatia, social worker, freedom fighter Punjab ਦਾ ਪ੍ਰਧਾਨ, ਪਰਿਵਾਰਕ ਸੰਗਠਨ ਦਾ ਅਤੇ ਵਾਰਡ ਨੰਬਰ 19 ਤੋਂ ਮੇਰੇ ਮਿਸਿਸ ਕੌਂਸਲਰ ਰੂਬੀ ਭਾਟੀਆ, ਉਹਨਾਂ ਦਾ ਪਤੀ। ਆਪ ਜੀ ਸਮੂਹ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਮੂਹ ਇਲਾਕਾ ਨਿਵਾਸੀਆਂ ਨੂੰ ਇੱਕ ਬੇਨਤੀ ਕਰਨ ਜਾ ਰਿਹਾ ਹਾਂ। ਬੇਨਤੀ ਕੀ ਹੈ ਮੇਰੀ? ਜੇ ਆਪਾਂ ਕੁਦਰਤ ਦੀ ਗੱਲ ਕਰੀਏ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾਓ। ਜਿਹੜੀ ਆਹ ਮਹੀਨੇ ਦੀ ਆਪਾਂ ਗੱਲ ਕਰੀਏ, ਬਸੰਤ ਮਹੀਨੇ ਦੀ ਗੱਲ ਕਰੀਏ, ਬਸੰਤ ਮਹੀਨਾ ਇੱਕ ਐਸਾ ਮਹੀਨਾ ਹੈ ਕਿ ਪਤਝੜ ਤੋਂ ਬਾਅਦ ਬਸੰਤ ਆਉਂਦਾ ਤੇ ਕੁਦਰਤ ਵੀ ਇਹ ਤੇ ਬਲਿਹਾਰ ਹੁੰਦੀ ਹੈ ਕੁਦਰਤ। ਆਪਾਂ ਜਾ ਕੇ ਬਾਗਾਂ 'ਚ ਦੇਖੋ ਕਿਵੇਂ ਪ੍ਰਕਿਰਤੀ ਨੇ ਫੁੱਲ ਖਿਲੇ ਹੁੰਦੇ ਨੇ ਔਰ ਕਿਵੇਂ ਦਰਖਤਾਂ ਦੇ ਉੱਤੇ ਹਰਿਆਲੀ ਛਾਈ ਹੁੰਦੀ ਹੈ। ਇੱਕ ਮਹੀਨਾ ਐਸਾ ਹੈ, ਇਹ ਮਹੀਨਾ ਜਿਹੜਾ ਹੈ ਬਹੁਤ ਹੀ ਕੁਦਰਤ ਵੱਲੋਂ ਬਹੁਤ ਹੀ ਸ਼ਾਨਦਾਰ ਮਹੀਨਾ ਗਿਣਿਆ ਗਿਆ ਹੈ। ਤੇ ਮੇਰੀ ਸਮੂਹ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਜੇ ਕੁਦਰਤ ਇਸ ਮਹੀਨੇ ਨੂੰ ਇੰਨਾ ਵਧੀਆ ਮੰਨਦੀ ਹੈ, ਆਪਣੀ ਪ੍ਰਕਿਰਤੀ ਦੇ ਰੰਗ ਦਿਖਾਉਂਦੀ ਹੈ, ਤੁਸੀਂ ਜਾ ਕੇ ਦੇਖੋ ਫੁੱਲ ਕਿਵੇਂ ਖਿਲੇ ਹੋਣਗੇ। ਤੇ ਆਪਾਂ ਇਨਸਾਨ ਲੋਕ, ਮੈਂ ਹੁਣ ਬੇਨਤੀ ਕਰਨ ਜਾ ਰਿਹਾ ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ, ਸਮੂਹ ਵਾਰਡ ਵਾਸੀਆਂ ਨੂੰ ਕੀ ਬੇਨਤੀ ਕਰਨ ਜਾ ਰਿਹਾ। ਬਸੰਤ ਪੰਚਮੀ ਆ ਰਹੀ ਹੈ, 2 ਤਰੀਕ ਦੀ ਬਸੰਤ ਪੰਚਮੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਪਰ ਜਿੱਥੇ ਕੁਦਰਤ ਨੇ ਪ੍ਰਕਿਰਤੀ ਨੂੰ ਖਿਲਾਰਿਆ ਹੈ, ਖਿਲ ਰਿਹਾ ਹੈ, ਫੁੱਲ ਖਿਲਾਰੇ ਨੇ, ਉੱਥੇ ਹੀ ਸਾਡੇ ਵਰਗੇ ਜਿਹੜੇ ਇਨਸਾਨ ਨੇ ਅੱਜ ਕੀ ਕਿਹੜੇ ਪਾਸੇ ਚੱਲ ਪਏ ਨੇ। ਬਸੰਤ ਪੰਚਮੀ ਦਾ ਤਿਉਹਾਰ ਸਾਡੀ ਭਾਰਤ ਦੀ ਸੰਸਕ੍ਰਿਤੀ ਹੈ, ਸਾਡੇ ਦੇਸ਼ ਦੀ ਧਰੋਹਰ ਹੈ। ਜਿੰਨੇ ਵੀ ਤਿਉਹਾਰ ਨੇ ਅਸੀਂ ਮਨਾਣੇ ਨੇ, ਪਰ ਮੇਰੀ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਹੈ, ਇਸ ਤਿਉਹਾਰ ਨੂੰ ਆਪਾਂ ਬੜੇ ਪ੍ਰੇਮ ਤੇ ਪਿਆਰ ਸਤਿਕਾਰ ਦੇ ਨਾਲ ਮਨਾਈਏ। ਕਿਉਂ ਮਨਾਈਏ, ਕਿਵੇਂ ਮਨਾਈਏ, ਮੈਂ ਦੱਸਣਾ ਚਾਹੁੰਦਾ। ਇੱਕ ਖੂਨੀ ਡੋਰ ਚੱਲ ਪਈ, ਕਾਤਲ ਡੋਰ, ਚਾਈਨਾ ਡੋਰ, ਜਿਹਨੂੰ ਨਾਮ ਚਾਈਨਾ ਡੋਰ ਕਿਹਾ ਗਿਆ ਹੈ, ਜਿਹੜੀ ਕਿ ਆਂਦੇ ਜਾਂਦੇ ਜਦੋਂ ਆਪਾਂ ਡੋਰ ਉਡਾਉਂਦੇ ਹਾਂ, ਤੁਸੀਂ ਦੇਖਿਆ ਹੋਣਾ ਲੋਕਾਂ ਦੇ ਗਲੇ ਵੱਢ ਦਿੰਦੀ ਹੈ, ਹੱਥ ਵੱਢ ਦਿੰਦੀ ਹੈ। ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ ਜਿਹੜਾ ਹੁੰਦਾ ਉਹ ਉੱਠ ਜਾਂਦਾ ਹੈ ਘਰ ਚੋਂ ਉਸ ਡੋਰ ਦੇ ਨਾਲ। ਉਹ ਕਾਤਲ ਡੋਰ ਗਿਣੀ ਗਈ ਹੈ। ਮੈਂ ਇਹ ਨਹੀਂ ਕਹਿੰਦਾ ਤੁਸੀਂ ਪਤੰਗ ਉਡਾਓ ਨਾ ਉਡਾਓ, ਮੇਰੀ ਬੇਨਤੀ ਹੈ ਪਤੰਗ ਉਡਾਓ, ਕੁਦਰਤ ਦੇ ਨਿਯਮਾਂ ਦੇ ਵਿੱਚ ਕੁਦਰਤ ਦਾ ਆਨੰਦ ਮਾਣੋ। ਮੌਸਮ ਵੀ ਵਧੀਆ ਹੋਊਗਾ ਗੁਰੂ ਸਾਹਿਬ ਦੀ ਕਿਰਪਾ ਨਾਲ, ਤੁਸੀਂ ਆਨੰਦ ਮਾਣੋ। ਪਰ ਡੋਰ ਕਿਹੜੀ ਵਰਤੋਂ, ਮੇਰੀ ਬੇਨਤੀ ਹੈ, ਆਹ ਡੋਰ ਚੱਲੀ ਹੈ ਧਾਗੇ ਵਾਲੀ ਡੋਰ। ਆਹ ਮੇਰੇ ਸਾਹਮਣੇ ਤਿੰਨ ਗੁੱਟੂ ਲੈ ਕੇ ਮੇਰੇ ਭਤੀਜ ਹੋਰੀ ਸੀਏ ਸਾਹਿਬ ਹਾਜ਼ਰ ਹੋਏ ਨੇ। ਸੋ ਇੱਕ ਮੈਸੇਜ ਦੇਣਾ ਚਾਹੁੰਦੇ ਆ ਇਸ ਮੈਂ ਆਪ ਜੀ ਨੂੰ ਵੀਡੀਓ ਰਾਹੀਂ। ਆਹ ਡੋਰ ਜਿਹੜੀ ਹੈ ਧਾਗੇ ਵਾਲੀ ਡੋਰ ਹੈ, ਇਹਦੇ ਨਾਲ ਤੁਸੀਂ ਉਡਾਓ, ਇਹਦੇ ਨਾਲ ਤੁਸੀਂ ਪਤੰਗ ਕੱਟੋ ਤੇ ਕਟਾਓ। ਕਟਾਉਣ 'ਚ ਵੀ ਮਜ਼ਾ ਆਉਂਦਾ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕੱਟਣ 'ਚ ਮਜ਼ਾ ਆਉਂਦਾ, ਕਟਾਉਣ 'ਚ ਵੀ ਓਨਾ ਮਜ਼ਾ ਆਉਂਦਾ। ਜੇ ਕੱਟਿਆ ਜਾਊ ਕੁਝ ਨਹੀਂ ਹੁੰਦਾ, ਕੀ ਹੋ ਗਿਆ ਜੇ ਪਤੰਗ ਤੁਹਾਡਾ ਕੱਟਿਆ ਗਿਆ। ਤੁਸੀਂ ਇੱਕ ਪਤੰਗ ਕੱਟਣ ਦੀ ਬਜਾਏ ਕੱਟਣ ਲਈ ਡੋਰ ਲੈ ਕੇ ਨਾ ਚਾਈਨਾ ਦੀ, ਜਿਹਦੇ 'ਚ ਕਰੰਟ ਵੀ ਹੁੰਦਾ, ਤੁਹਾਡੇ ਬੱਚਿਆਂ ਨੂੰ ਕਈ ਵਾਰ ਕਰੰਟ ਵੀ ਲੱਗ ਜਾਂਦਾ ਉਹਦੇ ਨਾਲ, ਤੁਹਾਡੇ ਲਈ ਵੀ ਘਾਤਕ ਹੈ। ਜਿੰਨੇ ਵੀ ਮੇਰੇ ਮਾਪੇ ਇਸ ਵੀਡੀਓ ਨੂੰ ਦੇਖ ਰਹੇ ਨੇ ਜਾਂ ਨੌਜਵਾਨ ਵੀਰ ਦੇਖ ਰਹੇ ਨੇ ਜਾਂ ਭੈਣ ਭਰਾ ਦੇਖ ਰਹੇ ਨੇ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਬਸੰਤ ਨੂੰ ਆਪਾਂ ਨੇ ਪ੍ਰਸ਼ਾਸਨ ਦੇ ਨਾਲ ਰੱਖ ਕੇ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਡੀਸੀ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਜੀ ਵੱਲੋਂ ਵੀ ਹੁਕਮ ਹੋਏ ਨੇ, ਐਸਐਸਪੀ ਸਾਹਿਬ ਸਾਡੇ ਖੰਨੇ ਵੱਲੋਂ ਵੀ ਹੁਕਮ ਹੋਏ ਨੇ, ਐਸਡੀਐਮ ਸਾਹਿਬ ਵੱਲੋਂ ਹੁਕਮ ਹੋਏ ਨੇ। ਅਸੀਂ ਪੋਲੀਟੀਕਲ ਲੋਕ ਵੀ, ਅਸੀਂ ਸਮਾਜ ਸੇਵਕ ਲੋਕ ਵੀ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ। ਦੇਖੋ ਗੁੱਡੇ ਕਿੰਨੇ ਵਧੀਆ ਲੱਗਦੇ ਨੇ, ਮੈਂ ਪਤੰਗ ਵੀ ਤੁਹਾਨੂੰ ਦਿਖਾ ਰਿਹਾ, ਕਿੰਨੇ ਸ਼ਾਨਦਾਰ ਪਤੰਗ ਨੇ। ਜਦੋਂ ਉੜਨਗੇ ਕਿੰਨੇ ਵਧੀਆ ਲੱਗਣਗੇ ਇਸ ਡੋਰ ਦੇ ਨਾਲ। ਜੇ ਕੱਟਿਆ ਜਾਊ ਤਾਂ ਵੀ ਵਧੀਆ ਲੱਗੂਗਾ, ਕੋਈ ਇਹ ਨਹੀਂ ਹੈ ਵੀ ਆਪਾਂ ਹਾਏ ਆਪਣਾ ਪਤੰਗ ਕੱਟਿਆ ਗਿਆ। ਸੋ ਮੇਰੀ ਬੇਨਤੀ ਹੈ ਸਿਰਫ ਆਪ ਜੀ ਨੂੰ ਹੱਥ ਜੋੜ ਕੇ ਫਿਰ ਮੈਂ ਬੇਨਤੀ ਕਰਦਾ, ਮੈਂ ਹਰਜੀਤ ਸਿੰਘ ਭਾਟੀਆ, ਸਮਾਜ ਸੇਵਕ, ਵਾਰਡ ਨੰਬਰ 19 ਤੋਂ, ਮੇਰੀ ਧਰਮ ਪਤਨੀ ਮਿਊਨਿਸਪਲ ਕੌਂਸਲਰ ਹੈ। ਤੁਸੀਂ ਸਾਨੂੰ ਸੇਵਾ ਦਿੱਤੀ ਹੋਈ ਹੈ, ਆਪ ਦੀ ਸੇਵਾ 'ਚ ਫਿਰ ਅਸੀਂ ਹਾਜ਼ਰ ਹੋ ਰਹੇ ਹਾਂ। ਮੈਂ ਬੇਨਤੀ ਕਰ ਰਿਹਾ, ਹਾਜ਼ਰ ਹੋ ਕੇ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਕਾਤਲ ਡੋਰ ਦਾ ਬਿਲਕੁਲ ਬਾਈਕਾਟ ਕਰੋ। ਜੇ ਕੋਈ ਉਡਾਉਂਦਾ ਹੈ, ਹਾਂ ਇਹ ਵੀ ਨਾਲ ਮੈਂ ਗੱਲ ਕਹਿ ਰਿਹਾ, ਜੇ ਕੋਈ ਡੋਰ ਨਾਲ ਪਤੰਗ ਉਡਾਉਂਦਾ ਹੈ, ਆਪਣਾ ਸ਼ਹਿਰ ਵਾਸੀ ਹੋਣ ਦਾ ਇੱਕ ਫਰਜ਼ ਹੈ, ਪੁਲਿਸ ਨੂੰ ਇਤਲਾਹ ਕਰੋ, ਸਿਟੀ 1 ਦੀ ਪੁਲਿਸ ਨੂੰ ਇਤਲਾਹ ਕਰੋ, ਸਿਟੀ 2 ਦੀ ਪੁਲਿਸ ਨੂੰ ਇਤਲਾਹ ਕਰੋ, ਸਦਰ ਥਾਣੇ ਖੰਨੇ ਦੀ ਪੁਲਿਸ ਨੂੰ ਇਤਲਾਹ ਕਰੋ, ਡੀਐਸਪੀ ਸਾਹਿਬ ਖੰਨਾ ਨੂੰ ਇਤਲਾਹ ਕਰੋ। ਪੁਲਿਸ ਪ੍ਰਸ਼ਾਸਨ ਪੂਰਾ ਤੁਹਾਡਾ ਸਹਿਯੋਗ ਦੇਊਗੀ ਔਰ ਸਿਵਲ ਪ੍ਰਸ਼ਾਸਨ ਤੁਹਾਡਾ ਸਹਿਯੋਗ ਦਊ ਔਰ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ। ਇਹ ਵੀ ਮੈਂ ਬੇਨਤੀ ਕਰ ਰਿਹਾ। ਅਸੀਂ ਵੀ ਇਸ ਗੱਲ ਤੇ ਆਪਣੇ ਵਾਰਡ ਦੇ ਵਿੱਚ, ਇਲਾਕੇ 'ਚ ਨਿਗਾਹ ਰੱਖਾਂਗੇ। ਜੇ ਕੋਈ ਇਸ ਡੋਰ ਨਾਲ ਪਤੰਗ ਉਡਾਉਂਦਾ ਹੈ ਤਾਂ ਅਸੀਂ ਉਹਨੂੰ ਫੜਾਵਾਂਗੇ, ਅਸੀਂ ਉਹਦੀ ਮਦਦ ਨਹੀਂ ਕਰਨੀ। ਮੈਂ ਇੱਕ ਵੀਡੀਓ ਨਹੀਂ ਫਿਰ ਮੈਂ ਬੇਨਤੀ ਕਰ ਰਿਹਾ, ਜੇ ਕੋਈ ਕਾਤਲ ਡੋਰ ਦੇ ਨਾਲ, ਚਾਈਨਾ ਦੀ ਜਿਹੜੀ ਕਾਤਲ ਡੋਰ, ਪਲਾਸਟਿਕ ਡੋਰ ਹੈ, ਜੇ ਕੋਈ ਪਤੰਗ ਉਡਾਉਂਦਾ ਹੈ ਤਾਂ ਅਸੀਂ ਉਹਦਾ ਮੁਕੰਮਲ ਬਾਈਕਾਟ ਕਰਾਂਗੇ, ਪੁਲਿਸ ਪ੍ਰਸ਼ਾਸਨ ਨੂੰ ਬੰਦਾ ਫੜਾਵਾਂਗੇ, ਚਾਹੇ ਕੋਈ ਮਰਜ਼ੀ ਹੋਵੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ। ਆਹ ਦੇਖੋ ਡੋਰਾਂ ਕਿੰਨੀਆਂ ਵਧੀਆ ਡੋਰਾਂ ਨੇ ਵੀ, ਧਾਗੇ ਵਾਲੀਆਂ ਡੋਰਾਂ ਮੈਂ ਤੁਹਾਨੂੰ ਦਿਖਾ ਵੀ ਰਿਹਾ। ਹਾਂਜੀ, ਧਾਗੇ ਵਾਲੀ ਡੋਰ ਹੈ ਬੇਟਾ ਜੀ, ਦੱਸਿਓ।
ਇਹ ਧਾਗੇ ਵਾਲੀ ਹੈ ਜੀ।
ਠੀਕ ਹੈ ਨਾ?
ਹਾਂ, ਬਿਲਕੁਲ ਵਧੀਆ।
ਇਹ ਧਾਗੇ ਵਾਲੀ ਡੋਰਾਂ ਨੇ, ਇਹਦੇ ਨਾਲ ਤੁਸੀਂ ਪਤੰਗ ਉਡਾਓ ਤੇ ਇਸ ਤਿਉਹਾਰ, ਜੋ ਕਿ ਸਾਡੀ ਭਾਰਤ ਦੀ ਸੰਸਕ੍ਰਿਤੀ ਹੈ, ਸਾਡੇ ਤਿਉਹਾਰ ਨੇ ਜਿਹੜੇ, ਤਿਉਹਾਰ ਨੇ ਸਾਡੇ ਧਰੋਹਰ ਨੇ, ਇਸ ਧਰੋਹਰ ਨੂੰ ਆਪਾਂ ਨੇ ਬੜੇ ਪ੍ਰੇਮ ਤੇ ਪਿਆਰ ਸਤਿਕਾਰ ਨਾਲ ਮਨਾਉਣਾ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।